ਪਾਠ ਗਿਆਰਾਂ, ਸੋਹਣਾ ਸਬਕ। ਬੱਚਿਓ, ਕੀ ਤੁਸੀਂ ਘਰ ਦੇ ਕੰਮਾਂ ਵਿੱਚ ਆਪਣੇ ਮੰਮੀ ਪਾਪਾ ਦੀ ਮਦਦ ਕਰਦੇ ਹੋ? ਜੀ ਮੈਡਮ ਜੀ, ਮੈਂ ਆਪਣੀ ਮੰਮੀ ਦੀ ਮਦਦ ਕਰਦੀ ਹਾਂ। ਮੈਡਮ ਜੀ, ਮੈਂ ਤਾਂ ਅਜੇ ਆਪਣੇ ਕੰਮ ਹੀ ਆਪ ਨਹੀਂ ਕਰ ਸਕਦੀ, ਮੈਂ ਉਹਨਾਂ ਦੀ ਕੀ ਮਦਦ ਕਰ ਸਕਦੀ ਹਾਂ? ਬੇਟਾ, ਜੇ ਤੁਸੀਂ ਚਾਹੋ ਤਾਂ ਤੁਸੀਂ ਆਪਣੇ ਮਾਪਿਆਂ ਦੀ ਛੋਟੇ-ਛੋਟੇ ਕੰਮਾਂ ਵਿੱਚ ਹੀ ਮਦਦ ਕਰ ਸਕਦੇ ਹੋ। ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਆਓ ਤੁਹਾਨੂੰ ਬੰਟੀ ਨਾਂ ਦੇ ਮੁੰਡੇ ਦੀ ਕਹਾਣੀ ਸੁਣਾਉਂਦੀ ਹਾਂ, ਜਿਸ ਨੂੰ ਇੱਕ ਸੁਪਨੇ ਨੇ ਆਪਣੀ ਮੰਮੀ ਦੀ ਮਦਦ ਕਰਨ ਦਾ ਸੋਹਣਾ ਸਬਕ ਸਿਖਾਇਆ।
ਬੰਟੀ ਦੇ ਮੰਮੀ ਪਾਪਾ ਦੋਵੇਂ ਨੌਕਰੀ ਕਰਦੇ ਸਨ। ਪਾਪਾ ਰੋਜ਼ ਬੱਸ ਤੇ ਚੰਡੀਗੜ੍ਹ ਜਾਂਦੇ ਸਨ। ਡੇਢ ਘੰਟਾ ਸਫ਼ਰ ਤੇ ਹੀ ਲੱਗ ਜਾਂਦਾ। ਘਰ ਆਉਂਦਿਆਂ ਹੀ ਉਹਨਾਂ ਨੂੰ ਰਾਤ ਪੈ ਜਾਂਦੀ। ਪਰ ਮੰਮੀ ਦਾ ਦਫ਼ਤਰ ਉਹਨਾਂ ਦੇ ਘਰ ਤੋਂ ਕੇਵਲ ਇੱਕ ਕਿਲੋਮੀਟਰ ਦੀ ਦੂਰੀ ਤੇ ਹੀ ਸੀ। ਪੈਦਲ ਦਸ ਕੁ ਮਿੰਟ ਦਾ ਰਸਤਾ ਸੀ, ਪਰ ਫਿਰ ਵੀ ਉਹ ਆਪਣੀ ਮੋਪੇਡ ਤੇ ਦਫ਼ਤਰ ਜਾਂਦੇ ਤਾਂ ਜੋ ਸਮਾਂ ਬਚ ਸਕੇ। ਉਹਨਾਂ ਨੇ ਲੰਚ ਟਾਈਮ ਘਰ ਆ ਕੇ ਬੱਚਿਆਂ ਲਈ ਵੀ ਖਾਣਾ ਜੋ ਤਿਆਰ ਕਰਨਾ ਹੁੰਦਾ ਸੀ। ਬੰਟੀ ਦੇ ਮੰਮੀ ਨੂੰ ਦਫ਼ਤਰ ਵਿੱਚ ਸਵੇਰੇ ਨੌਂ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਕੰਮ ਕਰਨਾ ਪੈਂਦਾ ਸੀ। ਦੁਪਹਿਰ ਦੇ ਖਾਣੇ ਸਮੇਂ ਉਹ ਫਟਾਫਟ ਆਪਣੀ ਮੋਪੇਡ ਤੇ ਘਰ ਆਉਂਦੇ, ਬੱਚਿਆਂ ਦਾ ਖਾਣਾ ਤਿਆਰ ਕਰਦੇ, ਬੱਚਿਆਂ ਨਾਲ ਖਾਣਾ ਖਾ ਕੇ ਅੱਧੇ ਪੌਣੇ ਘੰਟੇ ਵਿੱਚ ਫਿਰ ਦਫ਼ਤਰ ਪੁੱਜ ਜਾਂਦੇ। ਸ਼ਾਮ ਵੇਲੇ ਬੰਟੀ ਦੇ ਪਾਪਾ ਰਸੋਈ ਦੇ ਕੰਮਕਾਰ ਵਿੱਚ ਉਸ ਦੀ ਮੰਮੀ ਦਾ ਹੱਥ ਵਟਾਉਂਦੇ ਸਨ। ਬੰਟੀ ਬੇਬੀ ਨਾਲੋਂ ਵੱਡਾ ਸੀ। ਉਹ ਚੁਸਤ ਚਲਾਕ ਸੀ। ਮੰਮੀ ਨਾਲ ਕੰਮ ਕਰਾਉਣ ਤੋਂ ਟਾਲ ਮਟੋਲ ਕਰਦਾ। ਬੇਬੀ ਅਜੇ ਇੰਨੀ ਵੱਡੀ ਨਹੀਂ ਸੀ ਕਿ ਘਰ ਦੇ ਕੰਮਕਾਜ ਵਿੱਚ ਮੰਮੀ ਨਾਲ ਹੱਥ ਵਟਾ ਸਕਦੀ। ਬੰਟੀ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਸੀ। ਬੰਟੀ ਅਤੇ ਬੇਬੀ ਸਕੂਲੋਂ ਸਵਾ ਇੱਕ ਵਜੇ ਰਿਕਸ਼ੇ ਤੇ ਘਰ ਪੁੱਜਦੇ। ਉਹਨਾਂ ਦੀ ਮੰਮੀ ਦਫ਼ਤਰੋਂ ਪੁੱਜ ਚੁੱਕੇ ਹੁੰਦੇ ਅਤੇ ਦੁਪਹਿਰ ਦਾ ਖਾਣਾ ਤਿਆਰ ਕਰਨ ਵਿੱਚ ਜੁਟ ਜਾਂਦੇ ਸਨ। ਉਹ ਮਸ਼ੀਨ ਵਾਂਗ ਕੰਮ ਕਰਦੇ ਸਨ। ਬੰਟੀ ਅਤੇ ਬੇਬੀ ਰਿਕਸ਼ੇ ਵਿੱਚੋਂ ਉਤਰਦੇ। ਬੰਟੀ ਬੇਬੀ ਨਾਲੋਂ ਪਹਿਲਾਂ ਘਰ ਵੜਦਾ। ਘਰ ਵੜਦਿਆਂ ਸਾਰ ਹੀ ਆਪਣਾ ਬੈਗ ਮੋਢਿਓਂ ਲਾਹ ਕੇ ਬੈੱਡ ਤੇ ਲੇਟ ਕੇ ਲੱਤਾਂ ਹੇਠਾਂ ਵੱਲ ਕਰਦਾ ਆਖਦਾ, ਮੇਰੇ ਬੂਟ ਲਾਓ, ਜਲਦੀ ਕਰੋ। ਮੰਮੀ ਰਸੋਈ ਵਿੱਚ ਰੋਟੀ ਪਕਾਉਂਦੇ ਪਕਾਉਂਦੇ ਇੱਕਦਮ ਕਮਰੇ ਵਿੱਚ ਆਉਂਦੇ, ਬੰਟੀ ਦੇ ਬੂਟ ਜਰਾਬਾਂ ਲਾਹੁੰਦੇ। ਕਈ ਵਾਰ ਇਉਂ ਕਰਦਿਆਂ ਕਰਦਿਆਂ ਤਵੇ ਤੇ ਪਈ ਰੋਟੀ ਸੜ ਜਾਂਦੀ। ਮੰਮੀ ਕਈ ਵਾਰ ਉਹੀ ਸੜੀ ਰੋਟੀ ਖਾਣ ਲਈ ਬਾਕੀ ਰੋਟੀਆਂ ਦੇ ਥੱਲੇ ਰੱਖ ਲੈਂਦੇ। ਦੂਜੇ ਪਾਸੇ ਬੇਬੀ ਛੋਟੀ ਹੋਣ ਦੇ ਬਾਵਜੂਦ ਬੰਟੀ ਨਾਲੋਂ ਜ਼ਿਆਦਾ ਸਿਆਣੀ ਜਾਪਦੀ ਸੀ, ਕਿਉਂਕਿ ਉਸ ਵਿੱਚ ਕਾਹਲਾਪਨ ਨਹੀਂ ਸੀ ਤੇ ਨਾ ਹੀ ਉਹ ਬੰਟੀ ਵਾਂਗ ਬੇਚੈਨ ਜਾਂ ਅਚਵੀ ਮਹਿਸੂਸ ਕਰਦੀ ਸੀ। ਉਹ ਮੰਮੀ ਨੂੰ ਬੰਟੀ ਵਾਂਗ ਤੰਗ ਨਾ ਕਰਦੀ। ਗੁਰਬੀਰ ਬੰਟੀ ਦਾ ਦੋਸਤ ਸੀ। ਉਹ ਬੰਟੀ ਤੋਂ ਇੱਕ ਕਲਾਸ ਅੱਗੇ ਸੀ। ਕਈ ਦਿਨਾਂ ਤੋਂ ਉਸ ਦੀ ਮੰਮੀ ਨੂੰ ਬੁਖਾਰ ਚੜ੍ਹ ਰਿਹਾ ਸੀ। ਬੁਖਾਰ ਇੱਕ ਦਿਨ ਹੁੰਦਾ, ਅਗਲੇ ਦਿਨ ਬਿਲਕੁਲ ਨਾ ਹੁੰਦਾ, ਉਸ ਤੋਂ ਅਗਲੇ ਦਿਨ ਫਿਰ ਚੜ੍ਹ ਜਾਂਦਾ। ਡਾਕਟਰ ਕਹਿੰਦੇ ਸਨ ਕਿ ਮਲੇਰੀਆ ਹੈ। ਇਸ ਲਈ ਗੁਰਬੀਰ ਦੇ ਮੰਮੀ ਦੋ ਤਿੰਨ ਦਿਨਾਂ ਤੋਂ ਹਸਪਤਾਲ ਦਾਖਲ ਸਨ।
ਗੁਰਬੀਰ ਤੇ ਉਸ ਦਾ ਭਰਾ ਸਤਬੀਰ ਦੋਵੇਂ ਆਪਣੀ ਰੋਟੀ ਦਾ ਪ੍ਰਬੰਧ ਪਾਪਾ ਦੀ ਮਦਦ ਨਾਲ ਕਰ ਲੈਂਦੇ ਸਨ। ਇੱਕ ਦਿਨ ਸ਼ਾਮ ਵੇਲੇ ਬੰਟੀ ਗੁਰਬੀਰ ਕੋਲੋਂ ਹੈਰੀ ਪੋਟਰ ਕਿਤਾਬ ਦਾ ਨੌਵਾਂ ਭਾਗ ਲੈਣ ਲਈ ਗਿਆ। ਹੈਰੀ ਪੋਟਰ ਬੰਟੀ ਨੂੰ ਵੀ ਅੰਤਾਂ ਦਾ ਪਸੰਦ ਸੀ। ਗੁਰਬੀਰ ਨੇ ਕਿਹਾ ਕਿ ਉਹ ਚਾਰ ਪੰਜ ਦਿਨਾਂ ਵਿੱਚ ਕਿਤਾਬ ਪੜ੍ਹ ਲਵੇਗਾ ਤੇ ਫਿਰ ਬੰਟੀ ਉਸ ਕੋਲੋਂ ਕਿਤਾਬ ਲਿਜਾ ਸਕਦਾ ਹੈ। ਸ਼ਾਮ ਦਾ ਸਮਾਂ ਸੀ। ਬੰਟੀ ਜਦੋਂ ਗੁਰਬੀਰ ਹੋਰਾਂ ਦੇ ਘਰ ਕਿਤਾਬ ਲੈਣ ਗਿਆ ਤਾਂ ਉੱਥੇ ਜਿਹੜਾ ਦ੍ਰਿਸ਼ ਉਸਨੇ ਦੇਖਿਆ, ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਗੁਰਬੀਰ ਆਟਾ ਗੁੰਨ ਰਿਹਾ ਸੀ ਤੇ ਸਤਬੀਰ ਕਮਰੇ ਵਿੱਚ ਪੋਚਾ ਲਗਾ ਰਿਹਾ ਸੀ। ਉਹਨਾਂ ਦੇ ਪਾਪਾ ਉਹਨਾਂ ਦੀ ਮੰਮੀ ਕੋਲ ਫਿਰ ਹਸਪਤਾਲ ਚਲੇ ਗਏ ਸਨ। ਇਹ ਕੀ? ਬੰਟੀ ਨੇ ਕੋਲ ਆ ਕੇ ਪੁੱਛਿਆ। ਉਸ ਦੀਆਂ ਗੱਲਾਂ ਵਿੱਚ ਮਜ਼ਾਕ ਦੀ ਝਲਕ ਨਜ਼ਰ ਆ ਰਹੀ ਸੀ। ਕਿਉਂ, ਕੀ ਹੋਇਆ? ਗੁਰਬੀਰ ਨੇ ਉਸੇ ਅੰਦਾਜ਼ ਵਿੱਚ ਹੀ ਪੁੱਛਿਆ। ਆਟਾ? ਹਾਂ, ਆਟਾ ਹੀ ਤਾਂ ਗੁੰਨ ਰਿਹਾ, ਗੁਰਬੀਰ ਬੋਲਿਆ। ਮੰਮੀ ਹਸਪਤਾਲ ਨੇ ਨਾ, ਇਸ ਲਈ ਰੋਟੀ ਅਸੀਂ ਦੋਵੇਂ ਭਰਾ ਮਿਲ ਕੇ ਬਣਾ ਲੈਂਦੇ ਆਂ। ਕੰਮ ਵਾਲੀ ਨਹੀਂ ਲਗਾਈ ਹੋਈ? ਬੰਟੀ ਦਾ ਅਗਲਾ ਸਵਾਲ ਸੀ। ਇਸ ਵਾਰ ਸਤਵੀਰ ਬੋਲਿਆ, ਕੰਮਕਾਰ ਵਾਲੀ ਕੀ ਕਰਨੀ ਐ, ਮੰਮੀ ਆਪ ਹੀ ਘਰ ਦਾ ਸਾਰਾ ਕੰਮ ਕਰ ਲੈਂਦੇ ਨੇ। ਨਿੱਕੇ ਨਿੱਕੇ ਤਾਂ ਕਮਰੇ ਨੇ ਸਾਡੇ, ਪੰਦਰਾਂ ਵੀਹ ਮਿੰਟਾਂ ਵਿੱਚ ਸਾਫ਼। ਬੰਟੀ ਨੇ ਆਪਣੇ ਆਉਣ ਦਾ ਮਕਸਦ ਦੱਸਿਆ ਤਾਂ ਗੁਰਬੀਰ ਬੋਲਿਆ, ਮੰਮੀ ਬਿਮਾਰ ਹੋਣ ਕਾਰਨ ਮੈਂ ਹੈਰੀ ਪੋਟਰ ਨਹੀਂ ਪੜ੍ਹ ਸਕਿਆ। ਤੂੰ ਇਉਂ ਕਰ, ਮੇਰੇ ਹੱਥ ਤਾਂ ਆਟੇ ਵਾਲੇ ਨੇ, ਉਹ ਸਾਹਮਣੇ ਵਾਲੀ ਅਲਮਾਰੀ ਵਿੱਚ ਪਈ ਐ, ਉੱਪਰਲੇ ਖਾਨੇ ਵਿੱਚ। ਪਹਿਲਾਂ ਤੂੰ ਪੜ੍ਹ ਲੈ, ਬਾਅਦ ਵਿੱਚ ਮੈਂ ਪੜ੍ਹ ਲਵਾਂਗਾ। ਬੰਟੀ ਹੈਰੀ ਪੋਟਰ ਕਿਤਾਬ ਲੈ ਕੇ ਘਰ ਆਉਣ ਲੱਗਾ। ਉਸ ਨੂੰ ਜਾਪ ਰਿਹਾ ਸੀ ਜਿਵੇਂ ਉਸਦੇ ਪੈਰ ਮਣ-ਮਣ ਭਾਰੇ ਹੋ ਗਏ ਹੋਣ। ਕਿੰਨੇ ਸਿਆਣੇ ਨੇ ਦੋਵੇਂ ਭਰਾ। ਇਸ ਗੱਲ ਦਾ ਤਾਂ ਅੱਜ ਅੱਖੀਂ ਦੇਖ ਕੇ ਪਤਾ ਲੱਗ ਗਿਆ ਕਿਵੇਂ ਆਪਸ ਵਿੱਚ ਮਿਲ ਜੁਲ ਕੇ ਕੰਮ ਕਰ ਰਹੇ ਸਨ। ਤੇ ਮੈਂ? ਬੰਟੀ ਦੀਆਂ ਅੱਖਾਂ ਸਾਹਮਣੇ ਮੰਮੀ ਨਾਲ ਹੁੰਦਾ ਵਤੀਰਾ ਸਾਹਮਣੇ ਆਉਣ ਲੱਗਾ। ਮੰਮੀ, ਫਰਿੱਜ ਦਾ ਪਾਣੀ ਦਿਓ, ਬੂਟ ਲਾਓ, ਜੁਰਾਬਾਂ ਵੀ ਲਾਓ, ਦੁੱਧ ਦਿਓ, ਟੇਬਲ ਤੇ ਜਮੈਟਰੀ ਬਾਕਸ ਪਿਆ ਹੈ, ਦੇਣਾ? ਮੰਮੀ, ਹਿਸਟਰੀ ਦੀ ਬੁੱਕ ਗੁੰਮ ਗਈ ਹੈ, ਲੱਭ ਕੇ ਦਿਓ ਛੇਤੀ। ਮੰਮੀ, ਬਰਤਨ ਲੈ ਜਾਓ। ਮੰਮੀ, ਰਿਮੋਟ। ਮੰਮੀ, ਆਹ ਕਰਨਾ, ਮੰਮੀ, ਉਹ ਕਰਨਾ। ਬੰਟੀ ਸੋਚਣ ਲੱਗਾ, ਉਸਦੇ ਮੰਮੀ ਤਾਂ ਦਫ਼ਤਰ ਵਿੱਚ ਨੌਕਰੀ ਵੀ ਕਰਦੇ ਹਨ। ਲੰਚ ਵੇਲੇ ਆ ਕੇ ਉਹਨਾਂ ਲਈ ਖਾਣਾ ਵੀ ਤਿਆਰ ਕਰਦੇ ਨੇ। ਸ਼ਾਮੀ ਦਫ਼ਤਰੋਂ ਥੱਕ ਟੁੱਟ ਕੇ ਫੇਰ ਉਹਨਾਂ ਲਈ ਚਾਹ ਪਾਣੀ ਦੀ ਤਿਆਰੀ ਵਿੱਚ ਜੁਟ ਜਾਂਦੇ ਨੇ। ਰਾਤ ਨੂੰ ਫਿਰ ਖਾਣਾ ਤਿਆਰ ਕਰਦੇ ਨੇ। ਖਾਣ ਪੀਣ ਪਿੱਛੋਂ ਅਗਲੇ ਦਿਨ ਸਬਜ਼ੀ ਵਗੈਰਾ ਕੱਟਣ ਲੱਗ ਜਾਂਦੇ ਨੇ ਤੇ ਉਹ ਬਸ ਸੋਫੇ, ਬੈੱਡ ਜਾਂ ਕੁਰਸੀ ਤੇ ਬਹਿ ਕੇ ਕਦੇ ਕੁਝ ਤੇ ਕਦੇ ਕੁਝ ਦੇਣ ਲਈ ਆਰਡਰ ਹੀ ਕਰਦਾ ਰਹਿੰਦਾ ਹੈ। ਐਵੇਂ ਤਾਂ ਨਹੀਂ ਬੇਬੀ ਉਸ ਨੂੰ ਆਖਦੀ, ਤੂੰ ਤਾਂ ਨਿਰਾ ਆਰਡਰ ਮਾਸਟਰ ਹੈ, ਹਰ ਵੇਲੇ ਕੋਈ ਨਾ ਕੋਈ ਆਰਡਰ ਕਰਦਾ ਰਹਿੰਦਾ ਏ। ਦੂਜੇ ਲਈ ਤਾਂ ਕੀ ਕੰਮ ਕਰੇਗਾ, ਖੁਦ ਹੀ ਰਸੋਈ 'ਚ ਜਾ ਕੇ ਪਾਣੀ ਦਾ ਗਲਾਸ ਨਹੀਂ ਪੀ ਸਕਦਾ। ਫਿਰ ਅਚਾਨਕ ਬੰਟੀ ਦੇ ਮਨ ਦੇ ਕਿਸੇ ਕੋਨੇ ਵਿੱਚੋਂ ਆਵਾਜ਼ ਆਈ, ਜੇ ਤੇਰੇ ਮੰਮੀ ਵੀ ਗੁਰਵੀਰ ਦੇ ਮੰਮੀ ਵਾਂਗ ਬਿਮਾਰ ਪੈ ਜਾਣ ਫੇਰ?
ਨਹੀਂ ਨਹੀਂ, ਮੰਮੀ ਨੂੰ ਹੁਣ ਮੰਮੀ ਨੂੰ ਹੁਣ ਜ਼ਿਆਦਾ ਕੰਮ ਕਰਨ ਨਹੀਂ ਦਾਂਗਾ, ਉਹਨਾਂ ਨਾਲ ਹੱਥ ਵਟਾਇਆ ਕਰਾਂਗਾ। ਬੰਟੀ ਘਾਬਰੀ ਹੋਈ ਹਾਲਤ ਵਿੱਚ ਚਾਣਚੱਕ ਅੱਖਾਂ ਮਲਦਾ ਹੋਇਆ ਬੋਲਿਆ। ਬੰਟੀ ਨੂੰ ਸੁਪਨਾ ਆ ਰਿਹਾ ਸੀ। ਕੀ ਹੋਇਆ ਬੰਟੀ? ਬੰਟੀ ਨੇ ਵੇਖਿਆ ਮੰਮੀ ਉਸ ਦਾ ਸਿਰ ਪਲੋਸਦੇ ਪੁੱਛ ਰਹੇ ਸਨ, ਕੋਈ ਭੈੜਾ ਸੁਪਨਾ ਆਇਆ? ਨਹੀਂ ਮੰਮੀ, ਭੈੜਾ ਨਹੀਂ, ਚੰਗਾ ਸੁਪਨਾ ਆਇਆ ਏ, ਬੰਟੀ ਬੋਲਿਆ। ਮੰਮੀ ਨੇ ਪੁੱਛਿਆ, ਕਿਹੋ ਜਿਹਾ ਸੁਪਨਾ ਸੀ? ਪਰ ਬੰਟੀ ਗੱਲ ਟਾਲ ਗਿਆ। ਉਸ ਨੂੰ ਅੰਦਰੋਂ ਅੰਦਰੀ ਸ਼ਰਮ ਜੋ ਆ ਰਹੀ ਸੀ। ਉਸ ਦਿਨ ਤੋਂ ਬਾਅਦ ਬੰਟੀ ਸਕੂਲੋਂ ਘਰ ਆ ਕੇ ਬੂਟ ਜਰਾਬਾਂ ਲਾਹ ਕੇ ਉਹਨਾਂ ਨੂੰ ਥਾਂ ਸਿਰ ਰੱਖਣ ਲੱਗ ਪਿਆ। ਮੰਮੀ ਨਾਲ ਕੰਮ ਕਰਵਾਉਂਦਿਆਂ ਉਸ ਨੂੰ ਖੁਸ਼ੀ ਮਿਲਣ ਲੱਗੀ। ਇੱਕ ਦਿਨ ਕੰਮ ਕਰਨ ਵਾਲੀ ਨਾ ਆਈ ਤਾਂ ਮੰਮੀ ਨੇ ਸ਼ਾਮੀ ਦਫ਼ਤਰੋਂ ਆ ਕੇ ਵੇਖਿਆ ਰਸੋਈ ਵਿਚਲੇ ਜੂਠੇ ਬਰਤਨ ਧੋ ਮਾਂਜ ਕੇ ਕਾਰਨਰ ਤੇ ਸਲੀਕੇ ਨਾਲ ਪਏ ਸਨ। ਹਰ ਇੱਕ ਚੀਜ਼ ਥਾਂ ਸਿਰ ਪਈ ਵੇਖ ਮੰਮੀ ਦੀ ਸਾਰੀ ਥਕਾਵਟ ਲਹਿ ਗਈ ਅਤੇ ਉਸ ਨੂੰ ਪਾਰੀ ਕਰਦੇ ਹੋਏ ਬੋਲੀ, ਮੇਰੇ ਬੰਟੀ ਨੂੰ ਸੁਪਨੇ ਨੇ ਕਿਆ ਸੋਹਣਾ ਸਬਕ ਸਿਖਾ ਦਿੱਤਾ ਏ। ਬੰਟੀ ਮੁਸਕਰਾ ਪਿਆ ਤੇ ਫਿਰ ਬੇਬੀ ਨਾਲ ਬਹਿ ਕੇ ਸਕੂਲ ਦਾ ਕੰਮ ਕਰਨ ਵਿੱਚ ਰੁੱਝ।